ਹੈਲੋ ਸਰਦਾਰ ਸ਼ੈਲੇਂਦਰ ਸਿੰਘ ਜੀ, ਲਾਈਨ ਤੇ ਹੋ ਆਪ ਜੀ?
ਹਾਂਜੀ ਹਾਂਜੀ।
ਲਾਈਨ ਤੇ ਹੋ ਨਾ ਜੀ? ਹਾਂਜੀ।
ਹਾਂਜੀ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਾਰੇ ਦਰਸ਼ਕਾਂ ਨੂੰ ਅਸੀਂ ਜਾਣਕਾਰੀ ਦੇ ਰਹੇ ਹਾਂ, ਤਕਰੀਬਨ ਚਾਲੀ ਸਾਲ ਤੋਂ ਗੁਰੂ ਘਰਾਂ ਦੀਆਂ ਸੇਵਾਵਾਂ ਦੇ ਨਾਲ ਜੁੜੇ ਅਤੇ ਅਤੇ ਸਮਾਜਿਕ ਸੇਵਾਵਾਂ ਦੇ ਨਾਲ ਵੀ ਜੁੜ ਕੇ ਸਿੱਖ ਪੰਥ ਦੀ ਸੇਵਾ ਜਮਸ਼ੇਦਪੁਰ ਤੋਂ ਕਰਨ ਵਾਲੇ ਝਾਰਖੰਡ ਪ੍ਰਦੇਸ਼ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਅਤੇ ਸੈਂਟਰਲ ਗੁਰਦੁਆਰਾ ਪ੍ਰਬੰਧਕ ਕਮੇਟੀ ਜਮਸ਼ੇਦਪੁਰ ਦੇ ਚੇਅਰਮੈਨ ਸਰਦਾਰ ਸ਼ੈਲੇਂਦਰ ਸਿੰਘ ਜੀ ਸਾਡੇ ਨਾਲ ਲਾਈਨ ਤੇ ਜੁੜੇ ਹਨ।
ਹਾਂਜੀ।
ਅਸੀਂ ਉਹਨਾਂ ਨੂੰ ਫਤਿਹ ਅਰਜ਼ ਕਰਨ ਤੋਂ ਬਾਅਦ ਜਿਹੜੀ ਮੰਦਭਾਗੀ ਘਟਨਾ ਸੁਣਨ ਦੇ ਵਿੱਚ ਆਈ ਹੈ, ਉਸ ਦੇ ਸੰਬੰਧੀ ਉਹਨਾਂ ਤੋਂ ਸਾਰੀ ਵਾਰਤਾ ਵੀ ਸੁਣਾਂਗੇ ਸੰਖੇਪ ਦੇ ਵਿੱਚ ਤੇ ਸ਼ਰਧਾਂਜਲੀ ਵੀ, ਵੀ ਲਵਾਂਗੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਰ।
ਅ, ਸਰਦਾਰ ਜਸਬੀਰ ਸਿੰਘ ਮੱਤੇਵਾਲ।
ਹਾਂਜੀ।
ਜਮਸ਼ੇਦਪੁਰ ਦੀ ਧਰਤੀ ਤੋਂ ਪਲੇ ਬੜੇ ਹੋਏ, ਕਾਰੋਬਾਰ ਕੀਤਾ, ਧਾਰਮਿਕ ਜੀਵਨ ਆਰੰਭ ਕੀਤਾ, ਕਵਿਸ਼ਰੀ ਜਥੇ ਬਣੇ, ਸਟੇਜਾਂ ਤੇ ਪਹੁੰਚ ਗਏ। ਉਸ ਤੋਂ ਬਾਅਦ ਆਪਣੇ ਪਰਿਵਾਰ 'ਚ ਵੀ ਉਹਨਾਂ ਨੇ ਸਿੱਖੀ ਦੀ ਲਹਿਰ ਬਣਾਈ। ਫਿਰ ਉਹਨਾਂ ਦੇ ਉਹਨਾਂ ਦੇ ਜਿਹੜੇ ਸੰਬੰਧ ਹੈ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਹੈੱਡ ਗ੍ਰੰਥੀ, ਉਹਨਾਂ ਦੇ ਨਾਲ ਉਹਨਾਂ ਦੇ ਕੁੜਮਚਾਰੀ ਦੇ ਸੰਬੰਧ ਬਣੇ। ਇੱਕ ਅ, ਜੀਵਨ ਤੁਹਾਡੇ ਸਾਹਮਣੇ ਆਰੰਭ ਹੋਇਆ ਤੇ ਆਰੰਭ ਹੋ ਕੇ ਇੰਨੀ ਉੱਚੀ ਚਲਿਆ ਗਿਆ। ਜਮਸ਼ੇਦਪੁਰ ਦੀ ਸਿੱਖਾਂ ਵੱਲੋਂ ਸਰਦਾਰ ਜਸਬੀਰ ਸਿੰਘ ਜੀ ਜਿਹੜੇ ਕਾਰ ਸ- ਦੁਰਘਟਨਾ, ਸੜਕ ਦੁਰਘਟਨਾ 'ਚ ਗੁਜ਼ਰ ਗਏ ਹਨ, ਇਸ ਘਟਨਾ ਦਾ ਦਰਦ ਮਹਿਸੂਸ ਕਰਦੇ ਆਪਣੇ ਸ਼ਬਦ ਕਿਵੇਂ ਦੋਗੇ ਇਸ ਘਟਨਾ ਨੂੰ?
ਐਸਾ ਹੈ ਕਿ ਕੱਲ ਸਾਨੂੰ ਤਕਰੀਬਨ ਇੱਕ ਵਜੇ ਦੇ ਆਸ-ਪਾਸ ਦੁਪਹਿਰੇ ਫੋਨ ਰਾਹੀਂ ਸਾਨੂੰ ਸੂਚਨਾ ਮਿਲੀ ਕਿ ਸਾਡੇ ਹਰਮਨ ਪਿਆਰੇ ਕਵਿਸ਼ਰੀ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ ਮੱਤੇਵਾਲ, ਉਹਨਾਂ ਦਾ ਐਕਸੀਡੈਂਟ ਹੋ ਗਿਆ ਹੈ। ਨਾਲ ਹੀ ਉਹਨਾਂ ਦੇ ਸਾਡੇ ਸਿੰਘ ਸਾਹਿਬ ਅਕਾਲ ਤਖਤ ਸ੍ਰੀ ਅ, ਮਲਕੀਤ ਸਿੰਘ ਜੀ ਹੈੱਡ ਗ੍ਰੰਥੀ ਹੈੱਡ ਗ੍ਰੰਥੀ ਸਾਹਿਬ, ਉਹਨਾਂ ਦੇ ਅ, ਸਪੁੱਤਰ ਜਿਹੜੇ ਨੇ ਉਹ ਹਰਚਰਨ ਸਿੰਘ, ਨਾਲ ਹੀ ਇੱਕ ਹੋਰ ਨੌਜਵਾਨ ਹੈ, ਪੰਜਾਬ ਦਾ ਹੀ ਹੈ, ਉਹ ਜਿਹੜਾ ਹੈ ਗੁਰਪ੍ਰੀਤ ਸਿੰਘ ਜੀ, ਤੇ ਇਹਨਾਂ ਦਾ ਜਿਹੜਾ ਹੈ ਉੱਥੇ ਅ- ਅਕਾਲ ਚਲਾਣਾ ਕਰ ਗਿਆ ਹੈ।
ਹੈੱਡ ਗ੍ਰੰਥੀ। ਗੁਰਪ੍ਰੀਤ ਸਿੰਘ। ਹਾਂਜੀ।
ਇਹ ਘਟਨਾ ਜਿਸ ਤਰ੍ਹਾਂ ਹੀ ਸਾਨੂੰ ਇੱਥੇ ਪਤਾ ਲੱਗੀ ਜਮਸ਼ੇਦਪੁਰ ਦੇ ਵਿੱਚ, ਪੂਰੇ ਸਿੱਖ ਜਗਤ ਦੇ ਵਿੱਚ ਇੱਕ ਕੋਹਰਾਮ ਜਿਹਾ ਮਚ ਗਿਆ, ਪੂਰਾ ਸ਼ੋਕ ਇੱਥੇ ਪੈ ਗਿਆ ਕਿ ਇਹ ਕੀ ਹੋ ਗਿਆ, ਕਿਉਂਕਿ ਇਸ ਗੱਲ ਨੂੰ ਲੈ ਕੇ ਕਦੀ ਕੋਈ ਤਿਆਰ ਸੀ ਹੀ ਨਹੀਂ ਕਿ ਇਸ ਤਰ੍ਹਾਂ ਵੀ ਹੋ ਸਕਦਾ ਹੈ। ਤੋ ਸਾਡੇ ਜਿਹੜੇ ਜਸਬੀਰ ਸਿੰਘ ਜੀ ਸੀ, ਸਾਡੇ ਹਰਮਨ ਪਿਆਰੇ ਸੀਗੇ, ਔਰ ਇੱਥੇ ਹੀ ਨਹੀਂ, ਉਹ ਅੰਮ੍ਰਿਤਸਰ ਵੇਖੋ, ਹੋਰ ਵੀ ਜਿੱਥੇ ਜਿੱਥੇ ਵੀ ਆਪਣੇ ਬੰਗਾਲ ਵਿੱਚ ਜਿਹੜਾ ਬੰਗਾਲ, ਉੜੀਸਾ, ਸਭ ਜਗ੍ਹਾ ਉਹ ਜਾਂਦੇ ਰਹੇ ਨੇ ਤੇ ਬਹੁਤ ਹੀ ਉਹਨਾਂ ਦਾ ਮਾਨ ਸਨਮਾਨ ਸੀਗਾ।
ਕਲਕੱਤੇ, ਬੰਗਾਲ, ਹਾਂਜੀ।
ਉਹ ਜਦੋਂ ਜਸਬੀਰ ਸਿੰਘ ਜੀ ਹੁਣੇ ਦੂਸਰਿਆਂ ਇਲਾਕਿਆਂ 'ਚ ਜਾਂਦੇ ਸੀਗੇ ਤੇ ਸਾਨੂੰ ਐਂ ਲੱਗਦਾ ਸੀ ਕਿ ਜਮਸ਼ੇਦਪੁਰ ਦਾ ਨਾਂ ਜਿਹੜਾ ਹੈ ਉੱਚਾ ਹੋ ਰਿਹਾ ਹੈ। ਨਾਲ ਹੀ ਨਾਲ ਸਾਨੂੰ ਇਸ ਗੱਲ ਦਾ ਬਹੁਤ ਹੀ ਦੁੱਖ ਹੈ ਕਿ ਸਾਡੇ ਸਿੰਘ ਸਾਹਿਬ ਜਿਹੜੇ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਮਲਕੀਤ ਸਿੰਘ ਜੀ, ਉਹਨਾਂ ਦੇ ਸਪੁੱਤਰ ਜਿਹੜੇ ਨੇ ਉਹ ਵੀ ਜਿਹੜਾ ਹੈ ਨਾਲ ਅਕਾਲ ਚਲਾਣਾ ਕਰ ਗਏ ਨੇ। ਅਸੀਂ ਦੁੱਖ ਦੀ ਇਸ ਘੜੀ ਵਿੱਚ ਤਿੰਨੋਂ ਹੀ ਪਰਿਵਾਰਾਂ ਦੇ ਜਿਹੜੇ ਲੋਕ ਨੇ ਉਹਨਾਂ ਪ੍ਰਤੀ ਹੀ ਦੁੱਖ ਪ੍ਰਗਟ ਕਰਦੇ ਹਾਂ, ਸਹਾਨੁਭੂਤੀ ਪ੍ਰਗਟ ਕਰਦੇ ਹਾਂ। ਨਾਲ ਹੀ ਨਾਲ ਇਹ ਜਿਹੜੀ ਘਟਨਾ ਹੋਈ ਹੈ ਇਹ ਬਰਦਾਸ਼ਤ ਹੋਣ ਵਾਲੀ ਘਟਨਾ ਨਹੀਂ ਹੈ। ਜਦੋਂ ਦਾ ਕੱਲ੍ਹ ਦਾ ਅਸੀਂ ਇੱਥੇ ਸੁਣਿਆ ਹੈ, ਜਮਸ਼ੇਦਪੁਰ ਵਿੱਚ ਅਸੀਂ ਤਤਕਾਲ ਇੱਕ ਮੀਟਿੰਗ ਕਰਕੇ ਇਹਨਾਂ ਨੂੰ ਸ਼ਰਧਾਂਜਲੀ ਦਿੱਤੀ, ਦੁੱਖ ਪ੍ਰਗਟ ਕੀਤਾ। ਨਾਲ ਹੀ ਨਾਲ ਇੱਥੋਂ ਦੋ ਗੱਡੀਆਂ ਜਿਹੜੀਆਂ ਹਨ ਸੈਂਟਰਲ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਇੱਥੇ ਭੇਜੀਆਂ ਸਾਡੇ ਪ੍ਰਧਾਨ ਸਾਹਿਬ ਭਗਵਾਨ ਸਿੰਘ ਹੋਣਾ ਨੇ। ਨਾਲ ਹੀ ਨਾਲ ਉਚੇਚੇ ਤੌਰ ਤੇ ਜਿਹੜਾ ਹੈ ਉਹਨਾਂ ਦੇ ਸਪੁੱਤਰ ਜਸਵੀਰ ਸਿੰਘ ਜੀ ਦੇ ਇੱਥੇ ਸੀਗੇ, ਉਹਨਾਂ ਨੂੰ ਨਾਲ ਲੈ ਕੇ ਸਾਡੇ ਜਨਰਲ ਸਕੱਤਰ ਨੇ ਗੁਰਚਰਨ ਸਿੰਘ ਜੀ ਬਿਰਲਾ, ਉਹ ਆਪਣੇ ਹੋਰ ਦੋ ਤਿੰਨ ਸਾਥੀਆਂ ਦੇ ਨਾਲ ਇੱਥੋਂ ਦੀ ਦੋ ਗੱਡੀਆਂ ਭਰ ਕੇ ਲੈ ਕੇ ਗਏ ਨੇ। ਹੋਰ ਅਸੀਂ ਉਹਨਾਂ ਨੂੰ ਇਹ ਵੀ ਕਿਹਾ ਹੈ ਕਿ ਬਈ ਅਗਰ ਕੋਈ ਜ਼ਰੂਰਤ ਹੈ ਸਾਡੇ ਲਈ ਤੇ ਸਾਨੂੰ ਇਮੀਡੀਏਟਲੀ ਬੋਲੋ, ਅਸੀਂ ਫਿਰ ਜਿਹੜਾ ਇੱਥੋਂ ਦੀ ਜਮਸ਼ੇਦਪੁਰ ਤੋਂ ਫਿਰ ਅਸੀਂ ਕੂਚ ਕਰਦੇ ਹਾਂ। ਹੁਣ ਰਾਤ ਨੂੰ ਇਹ ਜਾਣਕਾਰੀ ਮਿਲੀ ਹੈ ਕਿ ਉੱਥੇ ਪੋਸਟਮਾਰਟਮ ਦੀ ਪ੍ਰਕਿਰਿਆ ਹੋ ਰਹੀ ਹੈ। ਉਸ ਦੇ ਬਾਅਦ ਜਿਹੜਾ ਹੈ ਇਹਨਾਂ ਜਿਹੜੇ ਤਿੰਨੋਂ ਜਿਹੜੇ ਸ਼ਵ ਨੇ ਇਹਨਾਂ ਨੂੰ ਜਿਹੜਾ ਹੈ ਉਹ ਅੰਮ੍ਰਿਤਸਰ ਲੈ ਕੇ ਜਾਣਾ ਹੈ। ਬਾਕੀ ਦਾ ਜਿਹੜਾ ਪ੍ਰੋਗਰਾਮ ਹੈ ਉਹਨਾਂ ਦੇ ਪਰਿਵਾਰ ਦੇ ਨਾਲ ਮਿਲ ਕੇ ਜਿਹੜੇ ਉਲੀਕਣਗੇ ਉਹਦੇ ਅਨੁਸਾਰ ਸਾਡੇ ਕੋਲ ਜਮਸ਼ੇਦਪੁਰ ਦੇ ਲੋਕਾਂ ਕੋਲ, ਝਾਰਖੰਡ ਦੇ ਲੋਕਾਂ ਕੋਲ ਜੋ ਵੀ ਹੋ ਹੋ ਸਕੇਗਾ ਅਸੀਂ ਮਦਦ ਕਰਨ ਨੂੰ ਹਮੇਸ਼ਾ ਤਤਪਰ ਹੈ। ਔਰ ਸਾਨੂੰ ਇਸ ਗੱਲ ਦਾ ਬੜਾ ਦੁੱਖ ਹੈ ਕਿ ਸਾਡੇ ਸਿੰਘ ਸਾਹਿਬ ਹਮਾਰੇ ਸਾਡੇ ਮਲਕੀਤ ਸਿੰਘ ਜੀ ਇਹਨਾਂ ਦੇ ਸੁਪੁੱਤਰ, ਨਾਲ ਹੀ ਨਾਲ ਸਾਡੇ ਹਰਮਨ ਪਿਆਰੇ ਜਮਸ਼ੇਦਪੁਰ ਦੇ ਜਸਬੀਰ ਸਿੰਘ ਜੀ ਸਾਡੇ ਵਿੱਚੋਂ ਚਲੇ ਗਏ। ਇਹ ਨਾਲ ਹੀ ਗੁਰਪ੍ਰੀਤ ਸਿੰਘ ਜੀ ਬੇਟਾ ਸਾਡਾ, ਉਹ ਬੜਾ ਹੀ ਦੁਖਦ ਹੈ। ਇਹ ਅਸੀਂ ਆਪਣੇ ਜ਼ਬਾਨੀ ਜਿਹੜਾ ਹੈ ਇਹ ਆਪ ਜੀ ਨੂੰ ਨਹੀਂ ਦੱਸ ਪਾਵਾਂਗੇ ਕਿ ਇੰਨਾ ਦੁੱਖ ਜਿਹੜਾ ਹੈ ਸਾਨੂੰ ਲੱਗਾ ਹੈ ਕਿ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ, ਬਰਦਾਸ਼ਤ ਹੋਣ ਵਾਲੀ ਇਹ ਚੀਜ਼ ਨਹੀਂ ਹੈ। ਔਰ ਦੁਖਦ ਇਹ ਵੀ ਹੈ ਕਿ ਅੱਜ ਜਸਬੀਰ ਸਿੰਘ ਜੀ ਦੀ ਧਰਮ ਪਤਨੀ ਅਤੇ ਉਹਨਾਂ ਦੀ ਬੇਟੀ ਉਹ ਜਿਹੜੇ ਦੋਹੋਂ ਹੀ ਵਿਧਵਾ ਹੋ ਗਏ ਨੇ। ਇਹ ਬੜਾ ਦੁਖਦ ਹੈ ਜਿਹਦੀ ਅਸੀਂ ਕਲਪਨਾ ਵੀ ਨਹੀਂ ਸੀ ਕਰ ਸਕਦੇ। ਇਹ ਗੱਲਾਂ ਹੋਈਆਂ ਹੈ। ਅਸੀਂ ਜਮਸ਼ੇਦਪੁਰ ਦੇ ਲੋਕ, ਸਾਡੇ ਇੱਥੇ ਸੈਂਟਰਲ ਇਸਤਰੀ ਸਤਸੰਗ ਸਭਾ ਹੈ, ਉਹਨਾਂ ਦੇ ਪ੍ਰਧਾਨ ਨੇ ਬੀਬੀ ਰਵਿੰਦਰ ਕੌਰ, ਚੇਅਰਮੈਨ ਕਮਲਜੀਤ ਕੌਰ ਜੀ, ਸੁਖਜੀਤ ਕੌਰ ਜੀ, ਨਾਲ ਹੀ ਉਹਨਾਂ ਦੀ ਹੋਰ ਜਿੰਨੀਆਂ ਇਸਤਰੀ ਸਤਸੰਗ ਸਭਾਵਾਂ ਨੇ, ਸਾਡੇ ਇੱਥੇ ਦੇ ਨੌਜਵਾਨ ਸਭਾ ਦੇ ਪ੍ਰਧਾਨ ਨੇ ਅਮਰੀਕ ਸਿੰਘ ਜੀ ਅਤੇ ਇਹਨਾਂ ਦੇ ਨਾਲ ਹੋਰ ਜਿੰਨੀਆਂ ਵੀ ਸਭਾਵਾਂ ਨੇ, ਨਾਲੇ ਸਾਰੀਆਂ ਹੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੇ ਸਾਡੇ ਮੁਖੀ ਸੇਵਾਦਾਰ ਨੇ, ਸਾਡੀ ਸੈਂਟਰਲ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿੰਨੇ ਵੀ ਮੁਖੀ ਸੇਵਾਦਾਰ ਨੇ, ਸਾਰਿਆਂ ਦਾ ਹੀ ਜਿਹੜਾ ਹੈ ਬੜਾ ਮਨੇ ਮਨ ਇੰਨਾ ਵਿਚਲਿਤ ਹੈ ਕਿ ਅਸੀਂ ਸਾਨੂੰ ਇਹ ਲੱਗਦਾ ਹੈ ਕਿ ਅਸੀਂ ਕਿੱਥੋਂ, ਸਾਨੂੰ ਅਸੀਂ ਇੱਥੋਂ ਤੁਰੰਤ ਉੱਡ ਕੇ ਜਿਹੜਾ ਹੈ ਉਹਨਾਂ ਦੇ ਪਰਿਵਾਰ ਨੂੰ ਦੁੱਖ ਪ੍ਰਗਟ ਕਰਨ ਵਾਸਤੇ ਚੱਲ ਜਾਈਏ, ਲੇਕਿਨ ਅਸੀਂ ਸਾਰੇ ਮਜਬੂਰ ਹੈ। ਇਹ ਮਹਾਰਾਜ ਗੁਰੂ ਦਾ ਜਿਹੜਾ ਹੈ ਭਾਣਾ ਸਾਡੇ ਤੇ ਚਲਾ ਗਿਆ ਹੈ, ਬਹੁਤ ਦੁਖਦ ਹੈ। ਨਾਲ ਹੀ ਨਾਲ ਸਿੰਘ ਸਾਹਿਬ ਗਿਆਨੀ ਮਲਕੀਤ ਸਿੰਘ ਜੀ ਜਿਹੜੇ ਨੇ, ਉਹਨਾਂ ਦੇ ਪ੍ਰਤੀ ਅਸੀਂ ਉਹਨਾਂ ਦੇ ਪਰਿਵਾਰ ਦੇ ਪ੍ਰਤੀ ਬਹੁਤ ਦੁੱਖ ਮੰਨਦੇ। ਜਵਾਨ ਬੱਚਾ ਚਲਾ ਜਾਣਾ, ਅਸੀਂ ਸਭ ਜਾਣਦੇ ਹਾਂ ਕਿ ਕੀ ਕੀ ਨੌਬਤ ਸਾਡੇ ਤੇ ਗੁਜ਼ਰੀ ਹੈ। ਔਰ ਜਸਬੀਰ ਸਿੰਘ ਜੀ, ਗੁਰਪ੍ਰੀਤ ਸਿੰਘ ਜੀ, ਇਹਨਾਂ ਦਾ ਜਿਹੜਾ ਦੁੱਖ ਹੈ ਇਹਦੇ ਪਰਿਵਾਰ ਨੂੰ ਪੂਰਾ ਨਹੀਂ ਹੋ ਸਕਦਾ, ਨਾਲ ਹੀ ਸੰਗਤਾਂ ਨੂੰ ਵੀ ਪੂਰਾ ਨਹੀਂ ਹੋ ਸਕਦਾ ਹੈ। ਨਾਲ ਹੀ ਨਾਲ ਜਿੰਨੇ ਵੀ ਇੱਥੇ ਦੇ ਸਾਡੇ ਸੀਨੀਅਰ ਮੀਤ ਪ੍ਰਧਾਨ ਨੇ, ਸਾਡੇ ਨਿਸ਼ਾਨ ਸਿੰਘ ਹੁਣੇ, ਨਰਿੰਦਰਪਾਲ ਸਿੰਘ ਹੁਣੇ, ਸਾਡੇ ਹੋਰ ਹੀ ਆਪਣੇ ਜਨਰਲ ਸਕੱਤਰ ਸਾਡੇ ਨੇ ਅਮਰਜੀਤ ਸਿੰਘ, ਹੋਰ ਵੀ ਜਿਹੜੇ ਸਾਡੇ ਗੁਰਮੀਤ ਸਿੰਘ ਜੀ ਭਾਜੀ ਚੇਅਰਮੈਨ, ਨਾਲੇ ਹੋਰ ਵੀ ਸਾਡੇ ਇੰਦਰਜੀਤ ਸਿੰਘ ਜੀ ਜਿਹੜੇ ਪਟਨਾ ਸਾਹਿਬ ਦੇ ਜਨਰਲ ਸਕੱਤਰ ਨੇ, ਉਹਨਾਂ ਦਾ ਸਾਰਿਆਂ ਦੇ ਨਾਲ ਸਾਡੇ ਹੀ ਆਪਸ ਚ ਬਹਿ ਕੇ ਬੜਾ ਹੀ ਦੁੱਖ, ਬੜਾ ਸਹਿਯੋਗ ਇਹਨਾਂ ਦਾ ਮਿਲ ਰਿਹਾ ਹੈ। ਔਰ ਇਸ ਮਾਮਲੇ ਨੂੰ ਲੈ ਕੇ ਪੂਰਾ ਜਮਸ਼ੇਦਪੁਰ ਸਤਬਧ ਹੈ। ਦੋ ਤਿੰਨ ਸਾਡੇ ਪ੍ਰੋਗਰਾਮ ਵੀ ਸੀਗੇ, ਮਾਨਗੋ ਗੁਰਦੁਆਰਾ ਸਾਹਿਬ ਵਿਖੇ ਸੀਗੇ, ਜਿਸ ਨੂੰ ਅਸੀਂ ਲੋਕਾਂ ਨੇ ਇੱਥੇ ਕੈਂਸਲ ਕਰ ਦਿੱਤਾ ਹੈ। ਔਰ ਅਗਲਾ ਪ੍ਰੋਗਰਾਮ ਜਿਹੜਾ ਸੈਂਟਰ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਵੀ ਤੈਅ ਹੋਏਗਾ, ਮੁਖੀ ਸੇਵਾਦਾਰ ਸਾਡੇ ਹੈਗੇ ਨੇ ਭਗਵਾਨ ਸਿੰਘ ਜੀ, ਉਹਨਾਂ ਨਾਲ ਸਲਾਹ ਮਸ਼ਵਰਾ ਕਰਕੇ ਅਗਲਾ ਜਿਹੜਾ ਪ੍ਰੋਗਰਾਮ ਹੈ ਉਹ ਆਪ ਜੀ ਨੂੰ ਅਸੀਂ ਬਾਅਦ ਚ ਉਡੀਕਾਂਗੇ, ਦੱਸਾਂਗੇ ਔਰ ਉਹਨੂੰ ਆਪ ਜੀ ਨੂੰ ਜਾਣਕਾਰੀ ਵੀ ਦੇ ਦਾਂਗੇ। ਦਾਸ ਫਿਰ ਇੱਕ ਵਾਰ ਇੱਥੇ ਦੀ ਝਾਰਖੰਡ ਦੀਆਂ ਸਮੂਹ ਸੰਗਤਾਂ ਵੱਲੋਂ ਜਿਹੜਾ ਹੈ ਬਹੁਤ ਬਹੁਤ ਦੁੱਖ ਪ੍ਰਗਟ ਕਰਦਾ ਹੈ ਔਰ ਪਰਿਵਾਰ ਦੇ ਪ੍ਰਤੀ ਜਿਹੜੀ ਹੈ ਸਹਾਨੁਭੂਤੀ ਰੱਖਦਾ ਹੈ ਔਰ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਦਾ ਹੈ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਪਿੱਛੋਂ ਪਰਿਵਾਰ ਨੂੰ ਜਿਹੜਾ ਹੈ ਇਹ ਭਾਣਾ ਮੰਨਣ ਦਾ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ।
ਇੱਕ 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 ਬੇਨਤੀ ਇੱਕ ਬੇਨਤੀ ਤੁਹਾਡੇ ਚਰਨਾਂ 'ਚ ਕਰਾਂਗੇ। ਅਸੀਂ ਜਿਸ ਸ਼ੈਲੇਂਦਰ ਸਿੰਘ ਨੂੰ ਜਾਣਦੇ ਹਾਂ, ਲਗਭਗ ਚਾਲੀ ਸਾਲ ਤੋਂ ਜਮਸ਼ੇਦਪੁਰ ਦੀ ਕਮਾਨ ਸੰਭਾਲਣ ਵਾਲੇ ਤੇ ਸਿੱਖਾਂ ਦੇ ਲੀਡਰ, ਸਿੱਖਾਂ ਦੇ ਪ੍ਰਤੀਨਿਧੀ, ਦੁੱਖ ਸੁੱਖ ਦੇ ਮਾਮਲਿਆਂ ਦੇ ਨੂੰ ਪੰਚਾਇਤੀ ਰੂਪ ਦੇ ਵਿੱਚ ਸੋਲਵ ਕਰਨ ਵਾਲੇ, ਭਾਵੇਂ ਵਿਆਹਾਂ ਸ਼ਾਦੀਆਂ ਦੇ ਮਸਲੇ ਹੋਣ, ਕਦੇ ਉਹਨਾਂ ਨੂੰ ਅਸੀਂ ਰੋਂਦੇ ਨਹੀਂ ਦੇਖਿਆ।
ਹਾਂਜੀ,
ਦੂਸਰਿਆਂ ਦਾ ਰੋਣਾ ਅਸੀਂ ਉਹਨਾਂ ਨੂੰ ਚੁੱਪ ਕਰਾਉਂਦੇ ਹੋਏ ਦੇਖਿਆ, ਦੂਸਰਿਆਂ ਦਾ ਦੁੱਖ ਮੁਕਾਉਂਦੇ ਦੇਖਿਆ, ਦੂਸਰਿਆਂ ਦੇ ਦਰਦ 'ਚ ਖੜੇ ਦੇਖਿਆ। ਅੱਜ ਤੁਹਾਡੀ ਆਵਾਜ਼ ਭਰੀ ਹੋਈ ਦਿਖੀ, ਅੱਜ ਤੁਹਾਡੇ
ਅਜੇ ਐਡੀ ਵੱਡੀ ਘਟਨਾ ਹੋ ਗਈ ਨਾ, ਇਹ ਤਾਂ ਕੋਈ ਬਿਆਨ ਨਹੀਂ ਕਰ ਸਕਦੇ ਅਸੀਂ।
ਹਾਂਜੀ,
ਜੋ ਘਟਨਾ ਹੀ ਜਦੋਂ ਉੱਥੇ ਦੀ ਅਸੀਂ ਸਥਿਤੀ ਦੇਖੀ, ਫੋਟੋਆਂ ਵੇਖੀਆਂ, ਜਮਸ਼ੇਦਪੁਰ ਦਾ ਹਰ ਬੱਚਾ ਬੱਚਾ ਰੋਇਆ ਹੈ ਇੱਥੇ। ਸਾਰੇ ਦੁੱਖ ਨੇ ਜਿਸ ਤਰ੍ਹਾਂ ਲੱਗ ਰਿਹਾ ਪਤਾ ਨਹੀਂ ਕੀ ਹੋ ਗਿਆ ਸਾਡੇ ਨਾਲ, ਸਿੱਖਾਂ ਦੇ ਨਾਲ। ਇਹ ਬਹੁਤ ਦੁਖਦ, ਬਹੁਤ ਦੁਖਦ ਹੈ।
ਬਹੁਤ ਬਹੁਤ ਸਹੀ ਗੱਲ ਕਹੀ ਹੈ ਤੁਸੀਂ। ਤੁਸੀਂ ਤੁਸੀਂ ਜਿਹੜਾ ਆਪਣੇ ਇੰਨੇ ਕੁ ਥੋੜੇ ਜਿਹੇ ਸਮੇਂ 'ਚ ਇੰਨੀ ਵੱਡੀ ਸ਼ਰਧਾਂਜਲੀ ਦੇ ਰੂਪ 'ਚ ਆਪਣੀਆਂ ਭਾਵਨਾਵਾਂ ਦੇ ਸ਼ਬਦ ਸਾਰੀ ਸੰਗਤ ਦੇ ਨਾਲ ਜਿਹੜੇ ਸਾਂਝੇ ਕੀਤੇ, ਨਾਲੇ ਆਪਣੀ ਫਰਜ਼ ਅਦਾਇਗੀ ਜਿਹੜੀ ਕੀਤੀ ਹੈ ਉਹਦੀ ਸੂਚਨਾ ਵੀ ਨਾਲ ਦੀ ਨਾਲ ਜਿਹੜੀ ਲਗਾਈ ਹੈ। ਤੇ ਜਮਸ਼ੇਦਪੁਰ ਦਾ ਜਿਹੜਾ ਭਾਈਚਾਰਾ ਹੈ, ਉਹਨਾਂ ਨੇ ਆਪਣੇ ਸਾਰੇ ਕੰਮ ਕੈਂਸਲ ਕਰਕੇ ਵਿਸ਼ੇਸ਼ ਰੂਪ 'ਚ ਇਸੇ ਘਟਨਾ ਦੇ ਲਈ ਜਿਹੜਾ ਸਮਾਂ ਤੁਸੀਂ ਸਾਰਿਆਂ ਨੇ ਇੱਕ ਹੋ ਕੇ ਇੱਕ ਸੈਂਟਰ ਪੁਆਇੰਟ ਤੇ ਖੜਾ ਕੀਤਾ ਹੈ, ਉਹ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈ। ਸਿੱਖ ਇਸੇ ਕਰਕੇ ਹੀ ਤਿਆਰ ਹੁੰਦੇ ਹਨ। ਤੁਸੀਂ ਜਿਸ ਭਾਈਚਾਰੇ ਨੂੰ ਅੱਜ ਨਿਭਾਇਆ ਹੈ, ਇਹ ਬਹੁਤ ਜ਼ਰੂਰੀ ਸੀ। ਤੇ ਅਖੀਰ ਦੇ ਵਿੱਚ ਤੁਹਾਡੇ ਕੋਲੋਂ ਅਸੀਂ ਇੱਕ ਮੈਸੇਜ ਵੀ ਲਵਾਂਗੇ ਸਾਰਿਆਂ ਦੇ ਲਈ, ਕੌਮ ਦੇ ਲਈ। ਸਰਦਾਰ ਮਲਕੀਤ ਸਿੰਘ ਜੀ ਬਹੁਤ ਪਿਆਰੇ ਹਨ, ਬਹੁਤ ਪਿਆਰ ਦਿੰਦੇ ਹਨ। ਤੁਸੀਂ ਪਿਆਰ ਤੇ ਸ਼ਰਧਾਂਜਲੀ ਦੇ ਰੂਪ 'ਚ ਇੱਕ ਜਮਸ਼ੇਦਪੁਰ ਦੇ ਪ੍ਰਤੀਨਿਧੀ ਸਿੱਖ ਲੀਡਰ ਦੇ ਤੌਰ ਤੇ ਤੁਸੀਂ ਕੀ ਕਹੋਗੇ? ਅਸੀਂ ਵਾਰਤਾ ਉੱਥੇ ਹੀ ਸਮਾਪਤ ਕਰਾਂਗੇ।
ਬਸ ਇਹੀ ਇੰਨਾ ਹੀ ਕਵਾਂਗੇ ਕਿ ਇਹ ਜਿਹੜੀ ਘਟਨਾ ਹੋਈ ਹੈ, ਇਹ ਬਹੁਤ ਹੀ ਦੁਖਦ ਦਰਦਨਾਕ ਘਟਨਾ ਹੋਈ ਹੈ। ਇਹ ਕਦੀ ਵੀ ਜਿਹੜਾ ਹੈ ਜੋ ਘਟਨਾ ਹੀ ਜ਼ਿੰਦਗੀ 'ਚ ਆਪਣੇ ਜੀਂਦੇ ਜੀ ਇਹਨੂੰ ਭੁੱਲ ਨਹੀਂ ਸਕਦੇ ਹਾਂ। ਔਰ ਬਹੁਤ ਦੁਖਦ ਘਟਨਾ ਹੈ। ਅਸੀਂ ਇੰਨਾ ਹੀ ਕਵਾਂਗੇ, ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਾਂਗੇ ਕਿ ਵਾਹਿਗੁਰੂ ਇਹਨਾਂ ਦੇ ਜਿਹੜੇ ਪਰਿਵਾਰ ਹੈ, ਉਹਨਾਂ ਨੂੰ ਜਿਹੜਾ ਹੈ ਇਹ ਦੁੱਖ ਸਹਿਣ ਦੀ ਜਿਹੜੀ ਹੈ ਉਹ ਤਾਕਤ ਬਖਸ਼ਣ ਔਰ ਵਾਹਿਗੁਰੂ ਜਿਹੜੇ ਇਹਨਾਂ ਦੇ ਪਰਿਵਾਰ ਤੇ ਕਿਰਪਾ ਬਣਾਏ ਰੱਖਣ, ਇੰਨਾ ਹੀ ਅਸੀਂ ਕਹਿਣਾ ਚਾਹਾਂਗੇ।
ਬਹੁਤ ਬਹੁਤ ਧੰਨਵਾਦ। ਇਹ ਸਨ ਸਾਡੇ ਨਾਲ ਸਰਦਾਰ ਸ਼ੈਲਿੰਦਰ ਸਿੰਘ, ਝਾਰਖੰਡ ਪ੍ਰਦੇਸ਼ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਅਤੇ ਸੈਂਟਰਲ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੇਅਰਮੈਨ ਹਨ। ਲਗਭਗ ਚਾਲੀ ਸਾਲ ਤੋਂ ਸਿੱਖ ਕੌਮ ਦੀ ਸੇਵਾ ਜਮਸ਼ੇਦਪੁਰ ਹਲਕੇ ਤੋਂ ਅਤੇ ਝਾਰਖੰਡ ਤੋਂ ਸਿੱਖਾਂ ਦੇ ਪ੍ਰਤੀਨਿਧੀ ਦੇ ਰੂਪ 'ਚ ਨਿਭਾ ਰਹੇ ਹਨ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਵਾਹਿਗੁਰੂ ਤੁਹਾਨੂੰ ਵੀ ਦੇ ਤੰਦਰੁਸਤੀ ਤੇ ਚੜ੍ਹਦੀ ਕਲਾ ਬਖਸ਼ਣ। ਸਿੱਖ ਸਮਾਜ ਦੇ ਪ੍ਰਤੀ ਇਸੇ ਤਰ੍ਹਾਂ ਹੀ ਫਰਜ਼ ਨਿਭਾਉਂਦੇ ਰਹੋ। ਸਾਡੀਆਂ ਸਾਰੀਆਂ ਸ਼ੁਭ ਕਾਮਨਾਵਾਂ। ਇਹਦੇ ਨਾਲ ਹੀ ਅਸੀਂ ਫਿਰ ਅਗਲੀ ਖਬਰ 'ਚ ਜੁੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਫਤਿਹ। ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਚੈਨਲ ਦਾ ਕਿ ਆਪ ਜੀ ਨੇ ਸਾਡੇ ਸੁੱਖ ਦੁੱਖ ਦੇ ਵਿੱਚ ਹਮੇਸ਼ਾ ਹਿੱਸਾ ਪਾਇਆ ਹੈ। ਹੁਣ ਵੀ ਸਾਡੇ ਇਸ ਦੁੱਖ ਦੇ ਵਿੱਚ ਆਪ ਜੀ ਸਾਡੇ ਨਾਲ ਸਹਿਮਤ ਹੋ ਕੇ ਚੱਲ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।